ਇਉਂ ਏਮਨਾਬਾਦ ਦੇ ਕੈਦੀਆਂ ਨੂੰ ਛੁਡਾਉਣ ਵੇਲੇ ਇਉਂ ਬੰਦੀ ਛੋੜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੇਰੇ ਸਾਹਿਬ ਬੰਦੀ ਮੋਚ, ਬੰਦੀ ਖਾਨੇ ਨੂੰ ਛੁਡਾਉਣ ਵਾਲੇ ਗੁਰੂ ਸਾਹਿਬ ਕੈਦੀਆਂ ਨੂੰ ਕੈਦ ਤੋਂ ਕੱਢਣ ਵਾਲੇ ਬੰਦੀ ਮੋਚ ਪਹਿਲੇ ਸਰੂਪ 'ਚ ਹੋਏ। ਉਸ ਵੇਲੇ ਉਹ 52 ਰਾਜਿਆਂ ਕੈਦੀਆਂ ਨੂੰ ਗੁਰੂ ਸਾਹਿਬ ਜੀ ਨੇ ਆਪਦਾ ਪੱਲਾ ਪਕੜਾ ਕੇ ਸਾਰਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਕੱਢਿਆ ਸੀ, ਕੈਦ ਚੋਂ। ਇਉਂ ਮਹਾਰਾਜ ਸਾਹਿਬ ਬੰਦੀ ਛੋੜ ਛੇਵੇਂ ਪਾਤਸ਼ਾਹ ਦਾ ਨਾਮ ਹੈ। ਕਲਗੀਧਰ Guru_Gobind_Singh ਸਾਹਿਬ ਨੇ ਜਦੋਂ ਤਾਰਾ ਆਜ਼ਮ ਨੂੰ ਮਾਰਿਆ, ਔਰੰਗਜ਼ੇਬ ਜਫਰਨਾਮੇ ਨਾਲ ਮਰ ਗਿਆ ਸੀ। ਬਹਾਦਰ ਸ਼ਾਹ ਗੱਦੀ ਤੇ ਬੈਠ ਕੇ ਮਹਾਰਾਜ ਦੇ ਅੱਗੇ ਨਮਸਕਾਰ ਕੀਤੀ। ਮਹਾਰਾਜ ਨੇ ਕਿਹਾ ਸਾਰੇ ਜੇਲ੍ਹ ਖਾਨਿਆਂ ਨੂੰ ਰਿਹਾ ਕਰ ਦਿਓ ਜਿਹਨੇ ਔਰੰਗਜ਼ੇਬ ਦੇ ਕੈਦੀ ਸੀ। ਬਹਾਦਰ ਸ਼ਾਹ ਨੇ ਬਚਨ ਮੰਨ ਕੇ ਉਹ ਸਾਰੇ ਕੈਦੀ ਰਿਹਾ ਕਰ ਦਿੱਤੇ ਸੀ।
ਨਾਨਕ ਕੋ ਪ੍ਰਭ ਰਾਖ ਲੇ।
ਇਸ ਕਰਕੇ ਅਰਦਾਸ ਕਰੀਏ ਮਹਾਰਾਜ ਦੇ ਅੱਗੇ, ਹੇ ਪ੍ਰਭੂ ਸਮਰੱਥ ਹੋ ਤੁਸੀਂ, ਰੱਖਿਆ ਕਰ ਲਓ ਸਾਨੂੰ, ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਰੱਖ ਲਓ।
ਮੇਰੇ ਸਾਹਿਬ ਬੰਦੀ ਮੋਚ।
ਹੇ ਮੇਰੇ ਸਾਹਿਬ ਅਕਾਲ ਪੁਰਖ, ਹੇ ਬੰਦੀ ਖਾਨਿਆਂ ਨੂੰ ਛੁਡਾਉਣ ਵਾਲੇ, ਹੇ ਮਾਇਆ ਦੇ ਜੇਲ੍ਹ ਖਾਨੇ ਨੂੰ ਛੁਡਾਉਣ ਵਾਲੇ ਪਰਮੇਸ਼ਰ, ਹੇ ਅੰਤਰਯਾਮੀ ਮਾਤਾ ਦੇ ਗਰਭ ਵਿੱਚ ਹੀ ਜੋ ਜੇਲ੍ਹ ਦੇ ਵਿੱਚੋਂ ਮੁਖ ਤਲੇ ਪੈਰ ਉੱਪਰੇ ਸੰਦੋ ਕੋਹ ਥਲੇ ਥਾਂ, ਨਾਨਕ ਸੋ ਧਨੀ ਤੁਮ ਸਾਰੇ ਉਧਰੇ ਜਿਸ ਦੇ ਨਾਂ। ਇਉਂ ਬੰਦੀ ਖਾਨੇ ਤੋਂ ਮਾਤਾ ਦੇ ਗਰਭ ਦੇ ਬੰਦੀ ਖਾਨੇ ਤੋਂ ਛੁਡਾਉਣ ਵਾਲਿਆ ਰੱਖਿਆ ਕਰ ਲੈ। ਐਵੇਂ ਏਮਨਾਬਾਦ ਦੇ ਜਿਹੜੇ ਸਾਧ ਸੰਗਤ ਜੀ, ਬਾਬਰ ਨੇ ਜਦੋਂ ਏਮਨਾਬਾਦ ਮਾਰੀ ਹੈ, ਪਠਾਣਾਂ ਨੂੰ ਸਾਰਿਆਂ ਨੂੰ ਮਾਰਤਾ, ਅੱਤੇ ਖਾਂ ਵਗੈਰਾ ਸਾਰੇ ਮਾਰੇ ਗਏ। ਉਸ ਵੇਲੇ ਜਿਹੜੇ ਬਾਕੀ ਜੰਗ ਤੋਂ ਬਚੇ ਬੁੱਢੇ ਬਾਲ ਇਸਤਰੀਆਂ ਸਾਰੇ ਕੈਦੀ ਕਰਕੇ ਸਾਧ ਸੰਗਤ ਜੀ ਬਾਬਰ ਨੇ 4 ਕੋਹ ਦੇ ਉੱਤੇ ਜਾ ਕੇ ਡੇਰਾ ਕਰ ਲਿਆ। ਸਾਰਿਆਂ ਦੇ ਅੱਗੇ ਚੱਕੀਆਂ ਰੱਖਤੀਆਂ, ਕਹਿੰਦੇ ਦਾਣਾ ਦਲੋ ਘੋੜਿਆਂ ਵਾਸਤੇ, ਇਸ ਪ੍ਰਕਾਰ ਪੀਹਣਾ ਦਾਣਾ ਦਲਣ ਵਾਸਤੇ ਲਾ ਤੇ ਕੈਦੀ ਬਣਾ ਕੇ ਸਾਰੇ ਰੋਂਦੇ ਹਨ। ਉਸ ਵਾਕ ਨੂੰ ਮਹਾਰਾਜ ਨੇ ਕਿਹਾ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ। ਆਦੇਸ਼ ਬਾਬਾ ਆਦੇਸ਼, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੇ ਵੇਸ। ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ, ਹਿੰਡੋਲੀ ਚੜ੍ਹ ਆਈਆਂ ਦੰਦਖੰਡ ਕੀਤੇ ਰਾਸ, ਉੱਪਰੋਂ ਪਾਣੀ ਵਾਰੀਏ ਝੱਲੇ ਝਿਮਕਣ ਪਾਸ। ਇਸ ਪ੍ਰਕਾਰ ਦੀ ਉਹਨਾਂ ਦੀ ਦਸ਼ਾ ਸੀ ਜਿਨ੍ਹਾਂ ਦੀ। ਫਿਰ ਉਸ ਵੇਲੇ ਸਾਧ ਸੰਗਤ ਜੀ ਉਹਨਾਂ ਦੀ ਕੈਦਣਾ ਹੋ ਗਈਆਂ, ਬੜੀਆਂ ਦੁਖੀਆਂ ਹੋਈਆਂ ਸਨ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕੈਦੀਆਂ ਨੂੰ ਛੁਡਾਉਣ ਵਾਸਤੇ ਜਗਤ ਗੁਰੂ ਜੀ ਰੋੜੀ ਸਾਹਿਬ ਜੋ ਗੁਰਦੁਆਰਾ ਮਹਾਰਾਜ ਦਾ ਏਮਨਾਬਾਦ ਵਿੱਚ ਉੱਥੇ ਬੈਠੇ ਸਨ। ਉੱਥੇ ਬੈਠਿਆਂ ਨੂੰ ਇੱਕ ਮੁਗਲ ਨੇ ਆ ਕੇ ਕਿਹਾ ਕਿ ਚਲੋ ਤੁਸੀਂ ਵੀ ਕੈਦੀ ਹੋ। ਉਸ ਵੇਲੇ ਇੱਕ ਬ੍ਰਾਹਮਣ ਦੇ ਭਾਈ ਲਾਲੋ ਮਹਾਰਾਜ ਦੀ ਸ਼ਰਨ ਆਏ। ਗੋਬਿੰਦ ਲੋਕ ਜਿਹੜੇ ਆਏ ਸੀ ਉਹਨਾਂ ਨੂੰ ਇਹ ਬ੍ਰਾਹਮਣ ਦੇ ਘਰ ਕੋ ਪੁੱਤਰੀ ਦਾ ਵਿਆਹ ਹੋ ਕੇ ਸੀ, ਉਹ ਮਠਿਆਈ ਦਿੱਤੀ। ਉਹ ਭੁੱਖਿਆਂ ਨੂੰ ਤਾਂ ਤੋਰ ਦਿੱਤਾ ਦੇ ਕੇ ਮਠਿਆਈ, ਤੇ ਭਾਈ ਲਾਲੋ ਨੂੰ ਕਿਹਾ ਤੂੰ 4 ਕੋਹ ਤੇ ਸੁੱਕਾ ਤਲਾਅ, ਉੱਥੇ ਜਾ ਕੇ ਨਿਵਾਸ ਕਰ। ਆਪ ਚੋਜੀ ਪਾਤਸ਼ਾਹ ਬੈਠੇ ਰਹੇ। ਮੁਗਲ ਨੇ ਕਿਹਾ ਕਿ ਅੱਗੇ ਚੱਲੋ ਸਾਡੇ। ਗੁਰੂ ਮਹਾਰਾਜ ਸਾਹਿਬ ਜੀ ਉਸ ਵੇਲੇ ਕੈਦੀਆਂ ਨੂੰ ਛੁਡਾਉਣ ਵਾਸਤੇ ਮੁਗਲ ਦੇ ਕਹੇ ਤੋਂ ਉੱਠ ਕੇ ਤੁਰ ਪਏ। ਸਤਿਗੁਰਾਂ ਸਿਰ ਤੇ ਦੋ ਜਣਿਆਂ ਚੱਕ ਕੇ ਬੋਝਾ ਰੱਖਣਾ ਚਾਹਿਆ, ਉਹ ਸਿਰ ਤੇ ਨਹੀਂ ਪੰਡ ਟਿਕੀ ਮਹਾਰਾਜ ਸਾਹਿਬ ਦੇ।
ਇੱਕ ਗਿੱਠ ਜਾਂ ਹੱਥ ਭਰ ਉੱਚੀ ਰਹੀ, ਮਹਾਰਾਜ ਸਿਰ ਨਾਲ ਨਾ ਜੁੜੇ। ਇਸ ਪ੍ਰਕਾਰ ਉਹ ਹੈਰਾਨ ਹੋ ਗਏ। ਉਵੇਂ ਪਰ ਨਾਲ ਨਾਲ ਪੰਡ ਮਹਾਰਾਜ ਸਾਹਿਬ ਦੇ ਤੁਰੀ ਜਾਵੇ ਤੇ ਸਿਰ ਦੇ ਨਾਲ ਨਹੀਂ ਲੱਗੀ, ਉੱਚੀ ਸੀ। ਇੱਕ ਭਾਈ ਬਾਲੇ ਨੂੰ ਪੰਡ ਚੁਕਾ ਦਿੱਤੀ ਤੇ ਮਰਦਾਨੇ ਨੂੰ ਕੜੀ ਵਾਲਾ ਘੋੜਾ ਫੜਾ ਦਿੱਤਾ। ਮਹਾਰਾਜ ਕਹਿੰਦੇ ਮਰਦਾਨਿਆਂ ਰਵਾਬ ਵਜਾ। ਕਹਿੰਦੇ ਮਹਾਰਾਜ ਤੁਸੀਂ ਬੜੇ ਬੇਪਰਵਾਹ ਹੋ, ਇਹ ਘੋੜਾ ਇੰਨਾ ਅੜੀ ਵਾਲਾ ਮੇਥੋਂ ਦੋਹਾਂ ਹੱਥਾਂ ਨਾਲ ਸਾਂਭ ਕੇ ਤੁਰਿਆ ਜਾਂਦਾ ਹੈ, ਤੇ ਜੇ ਘੋੜਾ ਛੱਡਦਾ ਮੁਗਲ ਮਾਰਨਗੇ ਮੈਨੂੰ, ਇਹ ਭੱਜੂਗਾ। ਮਹਾਰਾਜ ਕਹਿੰਦੇ ਆਪੇ ਤੁਰਿਆ ਆਊ, ਫਿਕਰ ਨਾ ਕਰ। ਮਰਦਾਨੇ ਨੇ ਉਸ ਵੇਲੇ ਬਚਨ ਮੰਨ ਕੇ ਘੋੜਾ ਛੱਡਤਾ, ਘੋੜਾ ਖੜ ਗਿਆ। ਨਿਸ਼ਚਾ ਆ ਗਿਆ, ਮਰਦਾਨੇ ਰਵਾਬ ਖੋਲ ਕੇ ਵਜਾਉਣ ਲੱਗਾ। ਆਪ ਸ਼ਬਦ ਪੜ੍ਹਦੇ ਜਾਂਦੇ ਆ ਉਸ ਵੇਲੇ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ, ਯਤੀ ਮਾਰ ਪਈ ਕਰਲਾਣੇ ਤਾਈਂ ਕੀ ਦਰਦ ਨਾ ਆਇਆ। ਇਸ ਪ੍ਰਕਾਰ ਦੇ ਵਾਕ ਕਹਿੰਦੇ ਜਾ ਰਹੇ ਹੈ। ਜਦੋਂ ਉੱਥੇ ਮਹਾਰਾਜ ਸਾਹਿਬ ਗਏ, ਉੱਥੇ ਜਾ ਕੇ ਸਤਿਗੁਰਾਂ ਨੂੰ ਕੈਦਖਾਨੇ 'ਚ ਜਿੱਥੇ ਸੀ ਸਾਰੀ ਲੋਕ ਬਿਠਾਏ, ਉੱਥੇ ਬਿਠਾ ਦਿੱਤਾ। ਇੱਕ ਚੱਕੀ ਮਹਾਰਾਜ ਦੇ ਅੱਗੇ ਵੱਡੀ ਸਾਰੀ ਰੱਖ ਦਿੱਤੀ ਤੇ ਬਾਕੀ ਭਾਈ ਬਾਲੇ ਮਰਦਾਨੇ ਨੂੰ ਇੱਕ ਦੇ ਦਿੱਤੀ। ਕਹਿੰਦੇ ਦਾਣਾ ਦਲੋ। ਮਹਾਰਾਜ ਸਾਹਿਬ ਚੱਕੀ 'ਚ ਗਲਾ ਪਾਈ ਜਾਂਦੇ ਹੈ ਤੇ ਉਸ ਵਕਤ ਆਪੇ ਚੱਕੀ ਫਿਰੀ ਜਾਂਦੀ ਹੈ। ਵੇਖ ਕਰਕੇ ਉਹਨਾਂ ਨੂੰ ਜਿਹੜੇ ਮੁਗਲ ਸੀ ਉਹਨੂੰ ਜਾ ਕੇ ਭੱਜ ਜਾ ਕੇ ਬਾਬਰ ਨੂੰ ਦੱਸਿਆ ਕਿ ਬਾਬਰਾ ਤੇਰੀ ਕੈਦ 'ਚ ਇਹੋ ਜਿਹੇ ਕਰਾਮਾਤ ਵਾਲੇ ਸੰਤ ਆ ਗਏ ਹੈ, ਉਹ ਚੱਕੀ ਆਪੇ ਫਿਰਦੀ ਹੈ। ਭਾਈ ਮਨੀ ਸਿੰਘ ਨੇ ਤਾਂ ਲਿਖਿਆ ਵੀ 1100 ਕੈਦੀ ਸੀ। ਭਾਈ ਗੁਰਦਾਸ ਦੀ ਵਾਰ ਰਚਦਿਆਂ ਹੋਇਆਂ ਉੱਥੇ ਉਹਨਾਂ ਨੇ ਲਿਖਿਆ ਕਿ 1100 ਕੈਦੀ ਸੀ ਉਸ ਵੇਲੇ ਇਹ ਬਾਬਰ ਦੀ ਕੈਦ ਵਿੱਚ। ਉਹਨਾਂ ਨੂੰ ਮਹਾਰਾਜ ਨੇ ਕਿਹਾ ਸਾਰੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਚੱਕੀਆਂ ਆਪੇ ਫਿਰਨਗੀਆਂ, ਗਲਾ ਪਾਈ ਜਾਓ। ਇਹ ਉਸ ਵੇਲੇ ਚੱਕੀਆਂ ਆਪੇ ਫਿਰਨ ਲੱਗ ਗਈਆਂ, 1100 ਚੱਕੀ ਆਪੇ ਫਿਰਨ ਲੱਗ ਗਈ ਤੇ ਗਲਾ ਪਾਈ ਜਾਣ, ਜਾਪ ਕਰੀ ਜਾਣ ਖੁਸ਼ ਹੋ ਕੇ। ਵੇਖ ਕੇ ਬਾਬਰ ਗੁਰੂ ਸਾਹਿਬ ਦੇ ਪੈਰੀਂ ਪੈ ਗਿਆ, ਕਹਿੰਦੇ ਮਹਾਰਾਜ ਮੈਨੂੰ ਬਖਸ਼ ਲਓ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਨੇ ਕਿਹਾ ਬਖਸ਼ਿਆ ਤਾਂ ਜਾਵੇਂਗਾ ਜਿਨ੍ਹਾਂ ਤੇਰੇ ਨਾਲ ਜੰਗ ਕੀਤਾ, ਪਠਾਣਾਂ ਨੂੰ ਨਾਲ ਤੈਂ ਜੰਗ ਕੀਤਾ, ਆਹ ਜਿਹੜੇ ਇਸਤਰੀ ਤੇ ਪੁਰਸ਼ ਤੇ ਬਾਲਕ ਬਿਰਧ ਤੈਂ ਕੈਦ ਕੀਤੇ, ਉਹਨਾਂ ਨੇ ਤੇਰਾ ਕੀ ਵਿਗਾੜਿਆ, ਇਹਨਾਂ ਨੂੰ ਰਿਹਾ ਕਰ ਦੇ। ਇਹ ਸੁਣ ਕੇ ਬਾਬਰ ਨੇ ਕੈਦ ਤੋਂ ਰਿਹਾ ਕਰਤੇ। ਗੁਰੂ ਸਾਹਿਬ ਜੀ ਖੁਸ਼ ਹੋਏ, ਕਹਿੰਦਾ ਮਹਾਰਾਜ ਮੇਰੀ ਕੁਲ 'ਚ ਕਦੇ ਰਾਜ ਨਹੀਂ ਹੋਇਆ। ਮਹਾਰਾਜ ਕਹਿੰਦੇ ਚੰਗਾ, ਜਿੰਨਾ ਚਿਰ ਨਿਆਂ ਕਰੋਗੇ ਓਨਾ ਚਿਰ ਤੁਹਾਡੀ ਕੁਲ 'ਚ ਰਾਜ ਰਹੇਗਾ, ਜਦੋਂ ਨਿਆਂ ਛੱਡ ਦੋਗੇ ਸੀਸ ਦੇ ਕੇ ਤੁਹਾਥੋਂ ਵਾਪਸ ਕਰ ਲਵਾਂਗੇ। ਇਹ ਬਚਨ ਕੀਤੇ ਸਨ ਮਹਾਰਾਜ ਸਾਹਿਬ ਗੁਰੂ ਸਾਹਿਬ ਜੀ ਪਹਿਲੇ ਪਾਤਸ਼ਾਹ ਨੇ। ਇਉਂ ਏਮਨਾਬਾਦ ਦੇ ਕੈਦੀਆਂ ਨੂੰ ਛੁਡਾਉਣ ਵੇਲੇ ਇਉਂ ਬੰਦੀ ਛੋੜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੇਰੇ ਸਾਹਿਬ ਬੰਦੀ ਮੋਚ, ਬੰਦੀ ਖਾਨੇ ਨੂੰ ਛੁਡਾਉਣ ਵਾਲੇ ਗੁਰੂ ਸਾਹਿਬ ਕੈਦੀਆਂ ਨੂੰ ਕੈਦ ਤੋਂ ਕੱਢਣ ਵਾਲੇ ਬੰਦੀ ਮੋਚ ਪਹਿਲੇ ਸਰੂਪ 'ਚ ਹੋਏ। ਫਿਰ ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਦੀ ਕੈਦ ਵਿੱਚ ਮਹਾਰਾਜ ਸਾਹਿਬ ਜੀ ਨੂੰ ਸਾੜ ਸਤੀ ਤੋਂ ਬਚਣ ਵਾਸਤੇ ਇਸ ਨੇ ਚਲੀਸਾ ਕੱਢਣ ਵਾਸਤੇ ਬਹਾਨੇ ਨਾਲ ਚੰਦੂ ਨੂੰ ਭੇਜਾ ਦਿੱਤੇ ਸੀ। ਉਸ ਵੇਲੇ ਉਹ 52 ਰਾਜਿਆਂ ਕੈਦੀਆਂ ਨੂੰ ਗੁਰੂ ਸਾਹਿਬ ਜੀ ਨੇ ਆਪਦਾ ਪੱਲਾ ਪਕੜਾ ਕੇ ਸਾਰਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਕੱਢਿਆ ਸੀ, ਕੈਦ ਚੋਂ। ਇਉਂ ਮਹਾਰਾਜ ਸਾਹਿਬ ਬੰਦੀ ਛੋੜ ਛੇਵੇਂ ਪਾਤਸ਼ਾਹ ਦਾ ਨਾਮ ਹੈ, ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਕਲਗੀਧਰ Guru_Gobind_Singh ਸਾਹਿਬ ਨੇ ਜਦੋਂ ਤਾਰਾ ਆਜ਼ਮ ਨੂੰ ਮਾਰਿਆ, ਔਰੰਗਜ਼ੇਬ ਜ਼ਫਰਨਾਮੇ ਨਾਲ ਮਰ ਗਿਆ ਸੀ। ਬਹਾਦਰ ਸ਼ਾਹ ਗੱਦੀ ਤੇ ਬੈਠ ਕੇ ਮਹਾਰਾਜ ਦੇ ਅੱਗੇ ਨਮਸਕਾਰ ਕੀਤੀ। ਮਹਾਰਾਜ ਨੇ ਕਿਹਾ ਸਾਰੇ ਜੇਲ੍ਹ ਖਾਨਿਆਂ ਨੂੰ ਰਿਹਾ ਕਰ ਦਿਓ ਜਿਹਨੇ ਔਰੰਗਜ਼ੇਬ ਦੇ ਕੈਦੀ ਸੀ। ਬਹਾਦਰ ਸ਼ਾਹ ਨੇ ਬਚਨ ਮੰਨ ਕੇ ਉਹ ਸਾਰੇ ਕੈਦੀ ਰਿਹਾ ਕਰ ਦਿੱਤੇ ਸੀ। ਤੇ ਉਸ ਵਕਤ ਸਾਧ ਸੰਗਤ ਜੀ ਆਗਰੇ ਦੇ ਕੈਦੀਆਂ ਚੋਂ ਹਿਰਦਾ ਰਾਮ ਕਵੀ ਜਿਹੜਾ ਸੀ ਉਹ ਹਨੂਮਾਨ ਦਾ ਉਪਾਸਕ ਸੀ। ਕੇਲੇ ਦੇ ਪੱਤਰਿਆਂ ਦੇ ਉੱਤੇ ਉਸ ਨੇ ਭੋਜ ਪੱਤਰ ਦੇ ਉੱਤੇ ਹਨੂਮਾਨ ਨਾਟਕ ਲਿਖਿਆ ਹੋਇਆ ਸੀ। ਉਹ ਨਾਟਕ ਮਹਾਰਾਜ ਸਾਹਿਬ ਦੇ ਪਾਸ ਪੇਸ਼ ਕੀਤਾ ਸੀ। ਉਹਦੇ ਵਿੱਚ ਕੁਝ ਪਰਸਰਾਮ ਦਾ ਤੇ ਲక్ష్ਮਣ ਦਾ ਜਿਹੜਾ ਸੰਵਾਦ ਸੀ ਉਹ ਕੁਝ ਪੱਤਰੇ ਰੁਲ ਗਏ ਸਨ। ਉਹਨਾਂ ਥਾਂ ਕਾਂਸੀ ਰਾਮ ਪੰਡਤ ਮਹਾਰਾਜ ਦੇ ਕਵੀਆਂ ਚੋਂ ਸੀ, ਉਹਦੀ ਕਵਿਤਾ ਹਿਰਦਾ ਰਾਮ ਨਾਲ ਮਿਲਦੀ ਕਰਕੇ ਪਵਾਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਕਲਗੀਧਰ ਵੀ ਇਹ ਸਾਰੇ ਜੇਲ੍ਹ ਖਾਨੇ ਔਰੰਗਜ਼ੇਬ ਦੇ ਰਿਹਾ ਕਰਾ ਕੇ ਹੀ ਬਹਾਦਰ ਸ਼ਾਹ ਨੂੰ ਹੁਕਮ ਦੇ ਕੇ ਬਖਸ਼ਿਸ਼ ਕਰਕੇ। ਇਸ ਪ੍ਰਕਾਰ ਸਾਧ ਸੰਗਤ ਜੀ
ਮੇਰੇ ਸਾਹਿਬ ਬੰਦੀ ਮੋਚ।
ਹੇ ਮੇਰੇ ਸਾਹਿਬਾ, ਇਸੇ ਪ੍ਰਕਾਰ ਮਾਤਾ ਦੇ ਗਰਭ ਰੂਪੀ ਬੰਦੀਖਾਨੇ ਤੋਂ ਛੁਡਾਉਣ ਵਾਲਾ ਹੈ, ਮਾਇਆ ਦੇ ਬੰਦੀਖਾਨੇ ਛੁਡਾਉਣ ਵਾਲਾ ਹੈ। ਕਿਰਪਾ ਕਰੋ ਸਾਨੂੰ ਜੂਨਾਂ ਦੇ ਵੀ ਬੰਦੀਖਾਨੇ ਤੋਂ ਮੋਹ ਛੁਡਾਉਣਾ ਕਰੋ ਆਪ।
ਕਤਕ ਹੋਵੈ ਸਾਧ ਸੰਗ,
ਇਉਂ ਕੱਤੇ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਕਹਿੰਦੇ ਜੇ ਭਾਈ ਸਤਸੰਗਤ ਪ੍ਰਾਪਤ ਹੋ ਜਾਵੇ
ਬਿਨਸਹਿ ਸਭੇ ਸੋਚ।
ਤਾਂ ਸਾਰੀਆਂ ਸੋਚ ਚਿੰਤਾ ਜਿਹੜੀਆਂ ਫਿਕਰ ਹੈ ਇਹ ਸਾਰੇ ਨਾਸ ਹੋ ਜਾਂਦੇ ਹੈ। ਕਤਕ ਜੀਵ ਜੋ ਹੈ ਇਹਨੂੰ ਜੇ ਸਤਸੰਗਤ ਦੀ ਪ੍ਰਾਪਤੀ ਹੋ ਜਾਵੇ ਸਾਰੀਆਂ ਸੋਚਾਂ ਫਿਕਰ ਚਿੰਤਾ ਇਹਦੇ ਨਾਸ ਹੋ ਜਾਂਦੇ ਹਨ, ਆਨੰਦ ਸਹਿਤ ਹੋ ਜਾਂਦਾ ਹੈ, ਸਭ ਚਿੰਤਾ ਤੋਂ ਰਹਿਤ ਹੋ ਜਾਂਦਾ ਹੈ। ਚਿੰਤਾ ਚਿਖਾ ਦੀ ਨਿਆਈ ਮੰਨੀ ਹੈ ਲੋਕਾਂ ਨੇ।